ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਲਓ ਜੀ, ਅੱਜ ਆਪਾਂ ਪਹੁੰਚੇ ਸੀਗੇ ਜੀ ਪਿੰਡ ਸ਼ੇਰੋਂ ਜਿਲਾ ਸੰਗਰੂਰ ਦੇ ਵਿੱਚ ਜੀ, ਬੋਰ ਦੇ ਵਿੱਚ ਮਾਰਨ ਕੈਮਰਾ। ਤੇ ਇੱਧਰ ਆਪਣਾ ਸੀਰਾ ਭਰਾ ਕੈਮਰਾ ਮਾਰਨ ਲੱਗ ਰਿਹਾ ਹੈਗਾ। ਤੇ ਆਪਣੇ ਮਾਮੂ ਮਿਸਤਰੀ ਜੀ ਨੇ ਜੀ। ਹੋਰ ਜੀ ਮਾਮੂ, ਠੀਕ ਹੋ?
ਹਾਂ, ਠੀਕ ਹੈ ਜੀ।
ਠੀਕ ਹੈ।
ਲਾ ਦਈਏ ਪੈਂਚਰ ਜੀ ਅੱਜ?
ਲਾ ਦਿਓ ਜੀ, ਲਾ ਦਿਓ, ਲਾ ਦਿਓ, ਲਾ ਦਿਓ। ਤੇ ਇਹਨਾਂ ਬਾਈਆਂ ਦਾ ਕਹਿਣਾ ਕਿ ਸਾਡੀ ਮੋਟਰ 170 ਫੁੱਟ ਤੋਂ ਥੱਲੇ ਨਹੀਂ ਜਾਂਦੀ ਹੈਗੀ। ਤੇ ਆਪਾਂ ਪਾ ਕੇ ਕੈਮਰਾ ਕਰਾਂਗੇ ਚੈੱਕ, ਜਿੱਥੇ ਤੱਕ ਸਾਡੀ ਸੰਭਾਵਨਾ ਕਿ ਬੋਰ ਇਹ 'ਚ ਪਿਆ ਹੋਇਆ ਹੈਗਾ। ਤੇ ਆਪਾਂ ਨਾਲ ਦੀ ਨਾਲ ਇਹਦੇ ਵਿੱਚ ਪੈਂਚਰ ਵੀ ਲਾਵਾਂਗੇ। ਤੇ ਇੱਧਰ LCD ਤੇ ਤੁਹਾਨੂੰ ਦਿਖਾਉਣੇ ਆਗੇ।
ਲੋਹੇ ਦੀ ਲਾ ਕੇ ਲੰਘਾ ਕੇ ਵਿੱਚ ਉਹਦੇ ਸਫਾਈ ਲਾ ਕੇ ਦੇਖ ਲਾਂਗੇ। ਹੋ ਗਈ ਮੈਮਰੀ ਖਾਲੀ ਜਮਾ?
ਜਮਾ ਤਾਂ ਨਹੀਂ ਹੋਈ ਹੈਗੀ, ਥੋੜੀ ਜਿਹੀ ਹੋਈ ਆ ਬਸ। ਦੇਖੋ ਕਿੰਨੀ ਕੁ ਬਣਾਉਂਦਾ।
ਫਿਰ ਗੱਡੀ ਇਕੱਲੇ ਚੱਲਾਂਗੇ।
ਕਿੱਥੇ?
ਉੱਥੇ ਮੈਥੇ ਦੋਵਾਂ ਨੂੰ ਕੀ ਕਰਨਾ ਬਈ। ਪਰ ਇਹਦੀ ਆਪਾਂ ਨੂੰ ਕੈਮਰਾ ਕੂਮਰੇ ਦੀ ਲੋੜ ਪੈ ਜਾਂਦੀ ਹੈ।
ਉਹ ਨਹੀਂ ਚੱਲਾਂਗੇ।
ਹਾਂ ਜੀ, ਟਾਈਮ ਨਾਲ ਕੰਮ ਨਿਬੜ ਗਿਆ ਲੰਘ ਜੇ।
ਅੱਜ ਪਾਈਪ ਦਾ ਇੰਤਜ਼ਾਮ ਕਰਦੀ ਉਹਨਾਂ ਦੇ ਪਹਿਲਾਂ। ਉਹਦੇ ਅੰਮ੍ਰਿਤਸਰ ਲੈਂਦਾ, ਅੰਮ੍ਰਿਤਸਰ ਪਾਇਆ ਜੀ ਇਹ ਪਾਈਪ ਉੱਥੇ। ਉਦੋਂ ਬਾਅਦ ਠੰਡ ਲੋਕਲ ਕੰਮ ਫੜਾਂਗੇ, ਠੰਡੇ ਦਿਮਾਗ ਵਾਲਾ।
ਅੰਮ੍ਰਿਤਸਰ ਕੌਣ ਜਾਊ? ਅਸੀਂ ਜਾਵਾਂਗੇ।
ਦੇਖਾਂਗੇ, ਅੰਮ੍ਰਿਤਸਰ ਦਾ ਕੰਮ ਹੀ ਥੋੜਾ ਜਿਹਾ।
ਅਸੀਂ ਵਗ ਜਾਂਗੇ ਨਹੀਂ।
ਤਨੇ ਮੱਥਾ ਟੇਕ।
ਨਹੀਂ, ਮੱਥਾ ਟੇਕ ਆਵਾਂਗੇ।
ਸਾਰੀ ਵਕਤ ਚੱਲਾਂਗੇ।
ਹਾਂ, ਇਹ ਵੀ ਗੱਲ ਠੀਕ।
ਜਾਣਦੇ ਜਾਣਦੇ।
ਆਖਰੀ ਬਾਈ ਮੂਹਰੇ ਲੱਗ ਗਿਆ।
ਮੜਾ ਤਾਂ ਜਾ ਕੇ ਛੱਡ ਦੇ ਸੀਰੇ।
ਤਾਂ ਜਾ ਕੇ ਛੱਡੀ ਮਾੜਾ ਜਾ, ਕਹਿ ਦੇ ਤੂੰ ਮਾੜਾ ਯਾਰ ਉਹਨੂੰ।
ਉਹ ਤਾਂ ਚੱਕ ਕੇ ਛੱਡੀ ਮਾੜਾ ਜਾ।
ਚੱਲ।
ਜਾਣ ਦੇ।
ਤਾਂ ਤਾਰਾਂ ਮੋਟੀਆਂ ਲੈ ਕੇ ਦੇ ਜਾਂਦੇ ਨਿੱਪਲ ਨਾਲ ਜਗਾੜ ਪਾਉਂਦੇ ਨੇ। ਹਾਂ, ਵਿੱਚ ਵਾਲੀ ਅੱਡ ਹੋਵੇ, ਬਾਹਰਲੀ ਅੱਡ ਹੋਵੇ।
ਕਿੰਨਾ ਕੁ ਵਰੂ?
ਇਹ ਤਾਂ ਜਾਂਦਾ ਹੈ।
ਆ ਗਿਆ।
ਇਹ ਆ ਦੀ ਆ ਗਿਆ।
ਇਹਦਾ ਟੁੱਟਿਆ ਹੋਇਆ ਹੈਗਾ। ਆ ਤੋੜਾ ਟੁੱਟਿਆ ਹੋਇਆ ਹੈਗਾ।
ਇਹਦਾ ਟੁੱਟਿਆ ਹੋਇਆ।
ਆ ਟੁੱਟਿਆ।
ਕਿੰਨਾ ਹੋ ਗਿਆ ਇਹ? ਉੱਪਰ ਕਰੀ, ਉੱਪਰ ਆ।
ਉੱਪਰ ਕਰ ਸੀਰੇ।
ਉਹ ਤੇ ਲਵੇ ਖੜੋ ਯਾਰ, ਪੁੱਛ ਲਾਂ ਧੱਕੀ ਜਾਂਦਾ ਫਸਾਦ ਵਿੱਚ ਯਾਰ, ਲਵੇ ਖੜ
ਸੀਰੇ।
ਬਸ।
ਜਾ। ਉੱਪਰ ਕਰ ਇਹਨੂੰ
ਇੱਕ ਬੰਦਾ ਖੜ ਜਾਵੇ ਫਿਰ ਲਵੇ ਰੱਖੀ ਜਾਊ।
ਲਵੇ ਖੜ ਜਾ। ਉਰੇ ਕੀ ਦੇ ਦੇ ਤੁਸੀਂ
ਉਹਨੂੰ ਫੋਨ ਨੰਬਰ ਲਾ ਕੇ ਦੇ ਦੇ ਯਾਰ, ਨੰਬਰ ਲਾ ਕੇ ਦੇ।
ਨੰਬਰ ਤੋਂ ਉਹਦੀ ਜਮੀ ਛੱਡ ਦਿੰਦੇ ਫਿਰ।
ਜੀ। ਫਾਈਨਲੀ ਕੈਮਰਾ ਆਪਣਾ ਵੱਜ ਚੁੱਕਿਆ ਹੈਗਾ ਤੇ ਕੱਢਦੇ ਹਾਂ ਹੁਣ ਆਪਾਂ ਆਪਣਾ ਕੈਮਰਾ ਬਾਹਰੇ। ਤੇ ਹੁਣ ਕਰਾਉਣਾ ਤੁਹਾਡੀ ਮਿਸਤਰੀ ਨਾਲ ਗੱਲ ਤੇ ਪੁੱਛਦੇ ਹਾਂ ਉਹਨਾਂ ਤੋਂ ਕੀ ਰਿਪੋਰਟ ਆ ਗਈ ਆਪਣੇ ਬੋਰ ਦੀ ਤੇ ਕੀ ਕੁਛ ਕਰਨਾ ਪਊਗਾ ਇਹਦਾ। ਸਤਿ ਸ਼੍ਰੀ ਅਕਾਲ ਜੀ।
ਅਸੀਂ ਪਿੰਡ ਪਹੁੰਚਦੀ ਸਿਰੋਂ ਜੀ ਕਬਰਾਂ ਵਿੱਚ।
ਹਾਂਜੀ।
ਤੇਰੇ ਬੋਰ ਲੱਗਿਆ ਸੀ 4 ਇੰਚੀ, ਜੋ ਕਿ ਪਿਛਲੇ ਸਮੇਂ ਮੰਨ ਲਓ ਮੋਟਰ ਫਸ ਗਈ ਦੀ ਇਹ 'ਚ, ਤੇ ਮੋਟਰ ਕੱਢ ਲਈ ਤੀ ਪਹਿਲਾਂ ਬਾਈਆਂ ਨੇ, ਇੱਥੋਂ ਕਢਾ ਲਈ ਤੀ ਮੋਟਰ ਕਿਸੇ ਹੋਰ ਤੋਂ। ਤੇ ਮੋਟਰ ਕੱਢਣ ਤੋਂ ਬਾਅਦ ਤੇ ਆਪਾਂ ਨੇ ਬੋਰ ਚੈੱਕ ਕਰਿਆ ਜੇ ਕੈਮਰੇ ਨਾਲ।
ਠੀਕ ਹੈ ਜੀ।
ਆਪਾਂ ਨੇ ਇਹਦੇ ਪੈਂਚਰ ਲਾਉਣਾ ਹੈਗਾ, ਬੋਰ ਚਲਾਉਣਾ ਹੈਗਾ। ਤੇ ਬੋਰ ਚੈੱਕ ਕਰ ਲਿਆ, 177 ਤੋਂ ਲੈ ਕੇ 187 ਤੱਕ ਇਹ ਬੋਰ 'ਚ ਪਿਆ ਹੋਇਆ ਹੈਗਾ। ਬਾਕੀ ਆਪਾਂ ਇਹਦਾ ਮੰਨ ਲਓ 215 ਫੁੱਟ ਖਾਲੀ ਆ ਹੁਣ ਬੋਰ, 330 ਵਾਲਾ ਬੋਰ ਹੈ। ਮੰਨ ਲਓ ਵੀ 115 ਫੁੱਟ ਬੋਰ ਭਰਿਆ ਹੋਇਆ, ਬਾਕੀ ਖਾਲੀ ਕਰਾਂਗੇ ਆਪਾਂ ਹੁਣ। ਇਹ ਤੋਂ ਬਾਅਦ ਪੈਂਚਰ ਲਾ ਕੇ ਚਲਾਵਾਂਗੇ। ਬਾਕੀ ਹੋਰ ਕੋਈ ਕੰਮ ਕਰਾਉਣਾ ਸਾਡੇ ਨਾਲ ਸੰਪਰਕ ਕਰ ਸਕਦਾ। ਮੇਰਾ ਨਾਮ ਮੁਖਤਿਆਰ ਸਿੰਘ, ਪਿੰਡ ਅਨਮੋਲ, ਜ਼ਿਲ੍ਹਾ ਸੰਗਰੂਰ, ਮੋਬਾਈਲ ਨੰਬਰ 97817 54490। ਧੰਨਵਾਦ ਜੀ।
ਓਕੇ।